ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਪਰਮਜੀਤ ਸਿੰਘ ਸਰਨਾ ਖਾਸੇ ਭੜਕਦੇ ਨਜ਼ਰ ਆਏ ਨੇ ਔਰ ਗੁੱਸੇ ਵਿੱਚ ਸ਼ਾਇਦ ਇਸ ਹੱਦ ਤੱਕ ਪਹੁੰਚ ਗਏ ਕਿ ਉੱਥੇ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਇੱਥੋਂ ਤੱਕ ਕਹਿ ਦਿੱਤਾ ਕਿ ਤੁਹਾਡੀ ਕੀ ਔਕਾਤ ਹੈ। ਮਸਲਾ ਲੰਘੇ ਦਿਨੀਂ ਹੋਈ ਕਨਵੈਨਸ਼ਨ ਦਾ ਸੀ, ਜਿਹੜੀ ਦਿੱਲੀ ਦੇ ਵਿੱਚ ਰੱਖੀ ਗਈ ਸੀ। ਆਲ ਇੰਡੀਆ ਪੰਥਕ ਕਨਵੈਨਸ਼ਨ ਜਿਹੜੀ ਹੈ, ਉਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਸ਼ਿਰਕਤ ਕਰਦੇ ਨੇ। ਉੱਥੇ ਕਾਫੀ ਅਕਾਲੀ ਆਗੂਆਂ ਬਾਰੇ ਬਹੁਤ ਕੁਝ ਬੋਲਦੇ ਨੇ, ਉਹਨਾਂ ਵਿੱਚ ਸਰਨਾ ਭਰਾਵਾਂ ਦਾ ਵੀ ਜ਼ਿਕਰ ਕਰਦੇ ਨੇ ਔਰ ਹੁਣ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਬੜੇ ਤਿੱਖੇ ਸ਼ਬਦਾਂ ਦਾ ਪ੍ਰਯੋਗ ਕੀਤਾ ਗਿਆ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਤੁਹਾਡੀ ਕੀ ਔਕਾਤ ਹੈ। ਆਖਿਰਕਾਰ ਪਰਮਜੀਤ ਸਿੰਘ ਸਰਨਾ ਇਸ ਤਰ੍ਹਾਂ ਕਿਉਂ ਬੋਲੇ ਨੇ? ਆਓ ਸੁਣਦੇ ਹਾਂ।
ਪਰ ਸਾਨੂੰ ਕੋਈ ਫਿਕਰ ਨਹੀਂ ਇਹਦਾ, ਇੱਕ ਧੇਲੇ ਦਾ ਫਿਕਰ ਨਹੀਂ ਹੈ। ਇਹਨਾਂ ਵਿੱਚ ਕੋਈ ਅਕਲ ਨਹੀਂ, ਕੋਈ ਸਿੱਖੀ ਨਹੀਂ, ਕੋਈ ਦਰਦ ਨਹੀਂ, ਕੌਮ ਦਾ ਦਰਦ ਨਹੀਂ, ਕੌਮ ਦਾ ਕੋਈ ਕੰਮ ਨਹੀਂ ਕਰ ਸਕਦੇ। ਕੱਲ੍ਹ ਦੀ ਕਨਵੈਨਸ਼ਨ ਮੈਨੂੰ ਦੱਸੋ ਨਾ, ਸਿੱਖਾਂ ਦਾ ਕਿਹੜਾ ਮਸਲਾ ਹੱਲ ਕੀਤਾ ਹੈ? ਕਿਸੇ ਮਸਲੇ ਦੇ ਉੱਤੇ ਤੁਸੀਂ ਬੋਲੇ ਵੀ ਆਓ, ਸਿਵਾਏ ਇਸ ਦੇ ਕਿ ਅੱਛਾ ਜੀ, ਇਹਨਾਂ ਦੋਵਾਂ ਨਾਲ ਬੋਲੋ ਨਾ, ਤੁਹਾਡੀ ਕੀ ਔਕਾਤ ਹੈ? ਤੁਸੀਂ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਦੇਖੋ ਕਿਹਦੇ ਨਾਲ ਲੋਕੀ ਸਤਿ ਸ੍ਰੀ ਅਕਾਲ ਜ਼ਿਆਦਾ ਬੁਲਾਉਂਦੇ ਨੇ। ਬਾਕੀ ਦੇਖੋ, ਗੱਲ ਹੈਗੀ ਕਿ ਹੁਣ ਕਈ ਗੱਲਾਂ ਨਹੀਂ ਯਾਦ ਆ ਰਹੀਆਂ, ਉਹ ਮੈਂ ਕਹਾਂਗਾ ਮਨਜੀਤ ਸਿੰਘ ਨੂੰ ਤੂੰ ਕਰ, ਤੇ ਫਿਰ ਉਸ ਤੋਂ ਬਾਅਦ ਜਿਹੜੀ ਕੋਈ ਗੱਲ ਰਹਿ ਗਈ, ਉਹ ਮੈਂ ਕਰਾਂਗਾ ਜ਼ਰੂਰ। ਪਰ ਇੱਕ ਗੱਲ ਬੜੀ ਪੱਕੀ ਹੈ ਕਿ ਕੋਈ ਪੰਥਕ ਮਸਲਾ, ਕੋਈ ਪੰਥਕ ਇਸ਼ੂ ਇਹਨਾਂ ਨੇ ਛੇੜਿਆ, ਕੋਈ ਲਿਆ ਉੱਥੇ? ਬੋਲਦੇ ਕੀ ਪਏ ਨੇ? ਗੱਲ ਕੀ ਕਰਦੇ ਪਏ ਨੇ?